Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ ਖਨੌਰੀ ਬਾਰਡਰ ਉੱਤੇ ਮੌਜੂਦ ਹਾਂ, ਜਿੱਥੇ ਸਥਿਤੀ ਹੈ ਜਿਹੜੀ ਕਿ ਤਣਾਅਪੂਰਨ ਬਣ ਗਈ ਹੈ। ਤਾਂ ਤਸਵੀਰਾਂ ਤੋਂ ਦਿਖਾਵਾਂਗੇ ਹਰਿਆਣੇ ਵਾਲੇ ਸਾਈਡ ਤੇ, ਜਿੱਥੇ ਲਗਾਤਾਰ ਇੱਕ ਤੋਂ ਬਾਅਦ ਇੱਕ ਜਿਹੜੇ ਕਿ ਅਥਰੂ ਗੈਸ ਦੇ ਗੋਲੇ ਨੇ ਉਹ ਦਾਗੇ ਜਾ ਰਹੇ ਨੇ, ਤਾਂ ਲਾਠੀ ਚਾਰਜ ਜਿਹੜਾ ਕਿ ਕਿਸਾਨਾਂ ਅਤੇ ਨੌਜਵਾਨਾਂ ਉੱਤੇ ਕੀਤਾ ਗਿਆ ਹੈ। ਤਾਂ ਤੁਸੀਂ ਆਵਾਜ਼ ਸੁਣ ਸਕਦੇ ਹੋ ਕਿਸ ਤਰੀਕੇ ਨਾਲ ਗੋਲੀਆਂ ਦੀ ਜਿਹੜੀ ਕਿ ਆਵਾਜ਼ ਹੈ, ਅਥਰੂ ਗੈਸ ਦੇ ਰਬੜ ਦੀਆਂ ਗੋਲੀਆਂ ਛੱਡੀਆਂ ਜਾ ਰਹੀਆਂ ਨੇ, ਠਾਹ ਠਾਹ ਦੀਆਂ ਜਿਹੜੀ ਕਿ ਆਵਾਜ਼ਾਂ ਨੇ ਉਹ ਆ ਰਹੀਆਂ ਨੇ, ਤਾਂ ਧੂੰਆਂ ਧੂੰਆਂ ਹੀ ਹੋਇਆ ਪਿਆ ਹੈ। ਤਾਂ ਬਹੁਤ ਸਾਰੇ ਨੌਜਵਾਨ ਜ਼ਖਮੀ ਹੋ ਗਏ ਨੇ, ਐਂਬੂਲੈਂਸ ਵੀ ਵਿੱਚ ਫਸੀ ਹੋਈ ਹੈ। ਤਾਂ ਤਸਵੀਰਾਂ ਖਨੌਰੀ ਬਾਰਡਰ ਦੀਆਂ ਨੇ, ਜਿੱਥੇ ਕਿਸਾਨਾਂ ਦੇ ਉੱਤੇ ਇੱਕ ਤੋਂ ਬਾਅਦ ਇੱਕ ਜਿਹੜੇ ਕਿ ਅਥਰੂ ਗੈਸ ਦੇ ਗੋਲੇ ਨੇ ਉਹ ਛੱਡੇ ਜਾ ਰਹੇ। ਤਾਂ ਆਵਾਜ਼ਾਂ ਤੁਸੀਂ ਸੁਣ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਠਾਹ ਠਾਹ ਦੀਆਂ ਜਿਹੜੇ ਕਿ ਆਵਾਜ਼ਾਂ ਨੇ ਉਹ ਦੇਖਣ ਨੂੰ ਮਿਲ ਰਿਹਾ, ਤਾਂ ਧੂੰਆਂ ਹੀ ਸਾਰੇ ਪਾਸੇ ਜਿਹੜਾ ਕਿ ਫੈਲਿਆ ਹੋਇਆ ਹੈ। ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਖਨੌਰੀ ਬਾਰਡਰ ਤੋਂ, ਜਿੱਥੇ ਕਿਸਾਨਾਂ ਦੇ ਉੱਤੇ ਇੱਕ ਤੋਂ ਬਾਅਦ ਇੱਕ ਅਥਰੂ ਗੈਸ ਦੇ ਗੋਲੇ ਨੇ ਉਹ ਛੱਡੇ ਜਾ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਥਿਤੀ ਹੈ ਜਿਹੜੀ ਕਿ ਕਾਫੀ ਤਣਾਅਪੂਰਨ ਬਣੀ ਹੋਈ ਹੈ। ਤਾਂ ਬਹੁਤ ਸਾਰੇ ਨੌਜਵਾਨ ਜ਼ਖਮੀ ਹੋਏ ਨੇ, ਐਂਬੂਲੈਂਸ ਵੀ ਵਿੱਚ ਫਸੀ ਹੋਈ ਹੈ। ਜ਼ਖਮੀਆਂ ਨੂੰ ਫਸਟ ਏਡ ਦੇ ਕੇ ਹੁਣ ਨੇੜੇ ਦੇ ਹਸਪਤਾਲਾਂ ਦੇ ਵਿੱਚ ਲਿਜਾਇਆ ਜਾ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਦੇਖੋ, ਨੌਜਵਾਨ ਬਾਰਡਰਾਂ ਤੇ ਖੜੇ ਸੀਗੇ। ਤਾਂ ਹੁਣ ਬਾਈ ਜੀ ਕਿੰਨੇ ਕੁ ਗੋਲੇ ਜਿਹੜੇ ਕਿ ਹੁਣ ਤੱਕ ਛੱਡੇ ਗਏ ਨੇ?
ਸਿੱਧੇ ਗੋਲੇ ਮਾਰਦੇ ਨੇ ਜੀ ਤਾਂ।
ਸਿੱਧੇ?
ਸਿੱਧੇ ਜੀ ਸਿੱਧੇ।
ਤੁਸੀਂ ਹੁਣ ਖੜੇ ਸੀ ਜਾਂ ਫਿਰ ਅੱਗੇ ਵਧਣ ਦੀ ਕੋਸ਼ਿਸ਼ ਕੀਤੀ?
ਅੱਗੇ ਤਾਂ ਵੱਧ ਨਹੀਂ ਸਕਦਾ ਬੰਦਾ।
ਗੋਲੀਆਂ ਚਲਾ ਰਹੇ ਅੱਗੋਂ ਐ ਵੀਰ ਜੀ, ਗੋਲੀਆਂ ਚਲਾ ਰਹੇ ਉਹ, ਸਿੱਧੀ ਗੋਲੀ ਮਾਰਦੇ, ਦੋ ਜਣਿਆਂ ਦੇ ਗੋਲੀ ਲੱਗੀ ਆ।
ਤੁਸੀਂ ਉੱਥੇ ਖੜੇ ਸੀਗੇ ਜਾਂ ਫਿਰ ਅੱਗੇ ਵੱਲ ਨੂੰ ਵਧ ਰਹੇ ਸੀ?
ਅਸੀਂ ਉੱਥੇ ਖੜੇ ਸੀ, ਉਹਨਾਂ ਨੇ ਪਹਿਲਾਂ ਅੱਗੋਂ ਵਾਟਰ ਕੈਨਨ ਚਲਾਤਾ, ਫਿਰ ਨਾਲ ਦੀ ਨਾਲ ਉਹਨਾਂ ਨੇ ਗੋਲੇ ਸਿੱਟਣ ਲੱਗ ਗਏ, ਫਿਰ ਫਾਇਰ ਕਰਨ ਲੱਗ ਗਏ।
ਬਿਲਕੁਲ ਆਵਾਜ਼ਾਂ ਤੁਸੀਂ ਸੁਣ ਸਕਦੇ ਹੋ।
ਕਿਸਾਨਾਂ ਵੱਲੋਂ ਕੋਈ ਸ਼ੁਰੂਆਤ ਨਹੀਂ
ਜਿਹੜੀ ਆਵਾਜ਼ ਹੈ ਗੋਲੀਆਂ ਦੀ ਆ ਰਹੀ ਹੈ, ਅਥਰੂ ਗੈਸ ਦੇ ਗੋਲੀਆਂ?
ਗੋਲੀਆਂ ਦੀ ਤੇ ਗੋਲਿਆਂ ਦੀ ਆ, ਤਿੰਨ ਬੰਦੇ ਉਹ ਚੱਕ
ਡਰਾਬਾ ਦੇ ਕੇ ਵਿੱਚ ਅਸਲੀ ਗੋਲੀਆਂ ਵੀ ਚਲਾ ਰਹੇ ਨੇ। ਇਹ ਉਹ ਉੱਪਰੋਂ ਦਾਬਾ ਦੇ ਰਹੇ ਨੇ, ਵਿੱਚ ਅਸਲੀ ਗੋਲੀ ਦੇ ਕੇ ਸਾਡੇ ਆ ਐਂਬੂਲੈਂਸਾਂ ਚੱਲ ਰਹੀਆਂ ਨੇ, ਬੰਦਿਆਂ ਨੂੰ ਫੱਟੜ ਕਰ ਰਹੇ ਨੇ।
ਟਰੈਕਟਰ ਭੰਨ
ਕਿੰਨੀਆਂ ਕੁ ਐਂਬੂਲੈਂਸ ਜਾ ਚੁੱਕੀਆਂ ਨੇ?
ਟਰੈਕਟਰਾਂ ਕਈਆਂ ਦੀਆਂ ਟੂਟੀਆਂ ਪੱਟਦੀਆਂ, ਇਹ ਸਿਵਲ ਵਰਦੀ 'ਚ ਗੁਪਤ ਬੰਦੇ ਫਿਰ ਰਹੇ ਨੇ, ਸਾਡੇ ਟਰੈਕਟਰਾਂ ਦੇ ਟੂਟੀਆਂ ਪੱਟ ਜਾਂਦੇ ਨੇ, ਕੁਛ ਵਿੱਚ ਵੀ ਇਹ ਟਰੈਕਟਰ ਇਹਨਾਂ ਦੇ ਅੱਗੇ ਨਾ ਵੱਧ।
ਬਿਲਕੁਲ ਆਵਾਜ਼ਾਂ ਤੁਸੀਂ ਸੁਣ ਸਕਦੇ ਹੋ, ਠਾਹ ਠਾਹ ਦੀਆਂ ਜਿਹੜੀ ਕਿ ਆਵਾਜ਼ਾਂ ਨੇ ਉਹ ਬਾਰਡਰ ਵਾਲੀ ਸਾਈਡ ਤੋਂ ਆ ਰਹੀਆਂ ਨੇ।
ਤਿੰਨ ਬੰਦਿਆਂ ਨੂੰ ਉਹ ਚੱਕ ਕੇ ਉਧਰ ਲੈ ਗਏ ਆ ਆਪਦੇ ਪਾਸੇ।
ਤਿੰਨ ਬੰਦੇ ਚੱਕੇ ਲੈ ਗਏ?
ਹਾਂ, ਚੱਕ ਕੇ ਲੈ ਗਏ ਨੇ।
ਕੁੱਟਦੇ ਨੇ, ਮਾਰਦੇ ਨੇ, ਵਾਪਸ ਭੇਜ ਦਿੰਦੇ ਨੇ ਇੱਧਰ ਨੂੰ ਵੀ ਉਹ ਛੱਡਦੇ ਨਹੀਂ, ਉਹ ਆਪਣੇ ਆਪ ਤੇ ਪ੍ਰਭਾਵ ਬਣਾਉਣਾ ਚਾਹੁੰਦੇ ਨੇ ਬੰਦਿਆਂ ਦੇ ਨਾਲ ਉਹਨਾਂ ਨੂੰ ਚੱਕ ਕੇ ਵੀ ਜ਼ਖਮੀ।
ਛੱਡਿਆ ਨਹੀਂ ਉਹਨਾਂ ਨੂੰ ਜੀ, ਨਹੀਂ ਛੱਡਿਆ, ਉਹ ਲੈ ਹੀ ਗਏ। ਫਾਇਰ ਲੱਗੇ ਆ।
ਇਹ ਪੱਕਾ ਅਸਲਾ ਵੀ ਨਾਲ ਇਹਨਾਂ ਕੋਲ, ਇਹ ਉੱਪਰ ਵਾਲੀ ਦੀ ਸ਼ੋਅ ਕਰਦੇ ਨੇ ਵੀ ਅਸੀਂ ਇਹ ਨਕਲੀ ਅਥਰੂ ਗੈਸ ਦੇ ਗੋਲੇ ਸੁੱਟਣੇ।
ਬਿਲਕੁਲ ਸਥਿਤੀ ਜਿਹੜੀ ਕਿ ਤਣਾਅਪੂਰਨ ਬਣੀ ਹੋਈ ਹੈ, ਬਹੁਤ ਸਾਰੇ ਕਿਸਾਨ ਅਤੇ ਨੌਜਵਾਨ ਜ਼ਖਮੀ ਹੋਏ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੀਆਂ ਨੇ, ਸਥਿਤੀ ਜਿਹੜੀ ਕਿ ਤਣਾਅਪੂਰਨ ਬਣੀ ਹੋਈ ਹੈ। ਤਾਂ ਬਹੁਤ
ਜਿਹੜੇ ਉਹਨਾਂ ਨੇ ਆਹ ਪਾੜੇ ਸੀ, ਆ ਇਹਨਾਂ ਨੇ ਪੱਟ ਇੱਥੋਂ ਕੰਡਾ ਸੀ। ਹਾਂ,
ਕਿੰਨਾ ਕੁ ਬਾਈ ਨੁਕਸਾਨ ਹੋਇਆ ਗੋਲਿਆਂ ਦੇ ਨਾਲ ਹੁਣ?
ਘੱਟੋ ਘੱਟ 500 ਸ਼ਰਲਾ ਨਿਕਲਦਾ।
ਬਈ ਯਾਰ ਜੇਬੀਸੀ ਹੈਡਰਾਂ ਦਾ ਹੱਲ ਕਰਦੇ ਕਿਉਂ ਨਹੀਂ? ਜਦੋਂ ਹੋ ਸਕਦਾ ਹੈ, ਕਿਉਂ ਨਹੀਂ ਕਰਦੇ? ਕਿਉਂ ਮਰਵਾਏ ਆ ਬੰਦੇ? ਟਰੈਕਟਰ ਕਿੰਨੇ ਕੁ ਬੈਕ ਲਾਉਣਗੇ?
ਅੱਜ ਹੁਣ ਕਿੰਨੇ ਨੌਜਵਾਨ ਜ਼ਖਮੀ ਹੋਏ ਨੇ?
ਅੱਜ ਤਾਂ ਮੇਰੇ ਸਾਹਮਣੇ ਬਾਈ ਸਿੰਘ ਦੇ ਗੋਡੇ 'ਚ ਗੋਲੀ ਵੱਜੀ, ਆਰ ਪਾਰ ਟੱਪ ਗਈ।
ਬਾਈ, ਕੋਈ ਗਿਣਤੀ ਨਹੀਂ। ਇੱਕ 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 ਸਿੰਘ, ਦੇਖੋ ਵੀਰ ਜੀ, ਇੱਕ ਸਿੰਘ ਸਾਹਿਬ ਅੱਧਾ ਕਿੱਲਾ ਨੇੜੇ ਆ ਗਿਆ ਸੀ, ਉਹ ਕੱਲਾ ਅੱਗੇ ਸੀ, ਉਹਦੇ ਗੋਲੀ ਮਾਰੀ।
ਦੋ ਚਾਰ ਨੂੰ ਉੱਥੋਂ ਚੱਕ ਕੇ ਲੈ ਗਏ।
ਪਰ ਇੱਥੇ ਉਹ ਜਾ ਕੇ ਉੱਥੋਂ ਫੌਜ ਵਾਲੇ ਮਾਰ ਰਹੇ, ਪੁਲਿਸ ਵਾਲੇ ਮਾਰ ਰਹੇ ਆ, ਹੋਰ ਕੌਣ ਚਲਾ ਰਹੇ ਆ ਬਾਈ?
ਗੋਲੀ ਕਿਹੜੀ ਮਾਰੀ ਜੀ? ਸਿੱਧੀਆਂ ਗੋਲੀਆਂ ਚਲਾ ਰਹੇ ਨੇ ਹੁਣ?
ਸਿੱਧੀਆਂ ਹੀ ਸਿੱਧੀਆਂ ਸਿੱਧੀਆਂ ਚੱਲਦੀਆਂ ਜਮਾਂ,
5-500 ਸ਼ਰਲਾ ਨਿਕਲਦਾ ਇੱਕ ਇੱਕ ਬੰਬ ਚੋਂ, ਪਤਾ ਨਹੀਂ ਕੀ ਚੀਜ਼ ਆ ਉਹ।
ਇੱਕ ਮਿੰਟ 'ਚ 50 ਆਉਂਦੀਆਂ।
ਬਾਈ ਜੀ,
ਦੇਖੋ, ਆਹ ਬਾਈ ਵੀ ਜ਼ਖਮੀ ਹੋਇਆ ਪਹਿਲਾਂ।
ਬੰਬ ਮਾਰੇ ਜੀ, ਜਿਹੜਾ ਬੰਬ, ਜਿਹੜਾ ਪਟਾਕਾ ਪੈਂਦਾ ਹੁੰਦਾ ਜੀ ਬੰਬ ਦਾ, ਉਹ ਮੇਰੇ ਸਿਰ 'ਚ ਮਾਰੇ ਇਹਨਾਂ ਨੇ। ਮੈਨੂੰ ਦੇਖਣੋਂ ਅੜ ਗਿਆ ਜੀ, ਮੈਂ ਡਿੱਗ ਗਿਆ, ਤਿੰਨ ਤਿੰਨ ਜਣੇ ਚੱਕ ਕੇ ਲੈ ਕੇ ਆਏ ਜੀ। ਮੈਨੂੰ ਉਰੇ ਆ ਕੇ ਹੋਸ਼ ਆਈ ਇਹਨਾਂ ਨੇ ਪਾਇਆ ਹੁੰਦਾ, ਕੁਛ ਪਤਾ ਹੀ ਨਹੀਂ ਲੱਗਿਆ ਜੀ।
ਹਜੇ ਵੀ ਜਿਹੜੀਆਂ ਆਵਾਜ਼ਾਂ ਨੇ ਉਹ ਠਾਠਾਂ ਦੀਆਂ ਸੁਣਾਈ ਦੇ ਰਹੀਆਂ ਨੇ।
ਅਜੇ ਆਵਾਜ਼ਾਂ ਆ ਰਹੀਆਂ, ਦੇਖੋ
ਆ ਸੁਣਾਈ ਦੇ ਰਹੇ ਨੇ, ਹਲੇ ਵੀ ਅਸੀਂ ਅੜਦੇ ਨਹੀਂ, ਹਲੇ ਵੀ ਅੱਗੇ ਜਾਵਾਂਗੇ ਜੀ।
ਜਿਹੜੇ ਜ਼ਖਮੀ ਹੋਏ ਆ ਬਈ ਉਹਨਾਂ ਨੂੰ ਉਧਰ ਹੀ ਲੈ ਜਾਂਦੇ ਚੱਕ ਕੇ ਯਾਰ, ਮੌਕੇ ਤੇ ਭੱਜੀ ਦਾ ਨਹੀਂ ਬੰਦੇ ਤੋਂ।
ਬਾਈ ਸਾਡਾ ਖੱਟੜ ਸਰਕਾਰ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡੇ ਜਿਹੜੇ ਜਵਾਨ ਉਧਰ ਚੱਕੇ ਆ, ਜੇ ਉਹਨਾਂ ਦਾ ਵਾਲ ਵੀ ਵਿੰਗਾ ਹੋਇਆ ਤਾਂ ਇਦੋਂ ਭੈੜਾ ਪ੍ਰੋਟੈਸਟ ਕਰਾਂਗੇ ਅਸੀਂ।
ਤਾਂ ਬਿਲਕੁਲ ਸਥਿਤੀ ਜਿਹੜੀ ਕਿ ਤਣਾਅਪੂਰਨ ਬਣਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇੱਕ ਤੋਂ ਬਾਅਦ ਇੱਕ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਤਾਂ ਹੁਣ ਕਿਸਾਨ ਆਗੂ ਇਹ ਕਹਿ ਰਹੇ ਨੇ, ਕਿਸਾਨ ਨੌਜਵਾਨ ਨੇ, ਬਜ਼ੁਰਗ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਹੁਣ ਸਿੱਧੀਆਂ ਜਿਹੜੀਆਂ ਕਿ ਗੋਲੀਆਂ ਨੇ ਉਹ ਚਲਾਈਆਂ ਜਾ ਰਹੀਆਂ, ਸ਼ਰਲੇ ਵਾਲੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਖਨੌਰੀ ਬਾਰਡਰ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸਥਿਤੀ ਕਾਫੀ ਤਣਾਅਪੂਰਨ ਬਣਦੀ ਹੋਈ ਨਜ਼ਰ ਆ ਰਹੀ ਹੈ ਤੇ ਇੱਕ ਤੋਂ ਬਾਅਦ ਇੱਕ ਐਂਬੂਲੈਂਸ ਜਿਹੜੀ ਕਿ ਜਾ ਰਹੀ ਹੈ। ਬਹੁਤ ਸਾਰੇ ਨੌਜਵਾਨ ਹੁਣ, ਬਜ਼ੁਰਗ ਹੁਣ ਜ਼ਖਮੀ ਹੋ ਚੁੱਕੇ ਨੇ। ਤਾਂ ਕੁਝ ਨੌਜਵਾਨਾਂ ਦੇ ਵੀ ਕਹਿਣਾ ਹੈ ਕਿ ਸਿੱਧਾ ਗੋਲੀਆਂ ਜਿਹੜੀਆਂ ਨੇ ਚਲਾਈਆਂ ਜਾ ਰਹੀਆਂ ਨੇ, ਤਾਂ ਇੱਕ ਨੌਜਵਾਨ ਦੀ ਗੋਲੀ ਲੱਤ ਤੋਂ ਆਰ-ਪਾਰ ਹੋ ਗਈ ਹੈ। ਤਾਂ ਨਾਲ ਲੱਗਦੇ ਖੇਤਾਂ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਕਿਸ ਤਰ੍ਹਾਂ ਦੇ ਨਾਲ ਕਿਸਾਨਾਂ ਦੇ ਵੱਲੋਂ ਨਾਲ ਲੱਗਦੇ ਖੇਤਾਂ ਦੇ ਵਿੱਚੋਂ ਵੀ ਹਰਿਆਣੇ ਵੱਲ ਨੂੰ ਜਾਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਤਾਂ ਖੇਤਾਂ ਦੇ ਵਿੱਚ ਵੀ ਅਥਰੂ ਗੈਸ ਦੇ ਗੋਲੇ ਨੇ ਉਹ ਛੱਡੇ ਜਾ ਰਹੇ ਨੇ। ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਖਨੌਰੀ ਬਾਰਡਰ ਤੋਂ, ਇੱਕ ਤੋਂ ਬਾਅਦ ਇੱਕ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਖੇਤਾਂ ਦੇ ਵਿੱਚ ਜੋ ਕਿਸਾਨ ਵੜੇ ਹੋਏ ਨੇ ਉਹਨਾਂ ਉੱਤੇ ਵੀ ਸਿੱਧੇ ਗੋਲੇ ਨੇ ਚਲਾਏ ਜਾ ਰਹੇ ਨੇ। ਤਾਂ ਐਂਬੂਲੈਂਸ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਇੱਕ ਤੋਂ ਬਾਅਦ ਇੱਕ ਐਂਬੂਲੈਂਸ ਬਾਰਡਰ ਤੇ ਆ ਰਹੀ ਹੈ ਤੇ ਜਾ ਰਹੀ ਹੈ। ਤਾਂ ਜਿਹੜੇ ਨੌਜਵਾਨ ਇੱਥੇ ਡਟੇ ਹੋਏ ਨੇ, ਕਿਸਾਨ ਇੱਥੇ ਡਟੇ ਹੋਏ ਨੇ, ਉਹਨਾਂ ਦਾ ਇਹ ਕਹਿਣਾ ਕਿ ਸਿੱਧੀਆਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਰਿਆਣਾ ਪੁਲਿਸ ਦੇ ਵੱਲੋਂ ਤੇ ਫੌਜ ਦੇ ਵੱਲੋਂ। ਤਾਂ ਬਹੁਤ ਸਾਰੇ ਨੌਜਵਾਨ ਜ਼ਖਮੀ ਹੋਏ ਨੇ। ਇੱਕ ਤੋਂ ਬਾਅਦ ਇੱਕ ਐਂਬੂਲੈਂਸ ਪਹੁੰਚਦੀ ਹੋਈ ਨਜ਼ਰ ਆ ਰਹੀ ਹੈ ਬਾਰਡਰਾਂ ਦੇ ਉੱਤੇ। ਤਾਂ ਕੁਝ ਸਰਕਾਰੀ ਐਂਬੂਲੈਂਸ ਇੱਥੇ ਪਹੁੰਚੀਆਂ ਹੋਈਆਂ ਨੇ, ਤਾਂ ਕੁਝ ਖਾਲਸਾ ਏਡ ਦੀ ਵੀ ਐਂਬੂਲੈਂਸ ਪਹੁੰਚੀ ਨੇ, ਤਾਂ ਕੁਝ ਲੋਕ ਆਪਦੇ ਤੌਰ ਤੇ ਵੀ ਐਂਬੂਲੈਂਸ ਇੱਥੇ ਲੈ ਕੇ ਪਹੁੰਚੇ ਹੋਏ ਨੇ, ਤਾਂ ਜੋ ਜ਼ਖਮੀਆਂ ਨੂੰ ਫਸਟ ਏਡ ਦਿੱਤੀ ਜਾਵੇ ਤੇ ਜਲਦ ਤੋਂ ਜਲਦ ਉਹਨਾਂ ਦਾ ਜਿਹੜਾ ਕਿ ਇਲਾਜ ਹੈ ਉਹ ਨੇੜੇ ਦੇ ਹਸਪਤਾਲਾਂ ਦੇ ਵਿੱਚ ਕਰਾਇਆ ਜਾਵੇ। ਤਾਂ ਨੁਕਸਾਨ ਕਾਫੀ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਤਸਵੀਰਾਂ ਖੁਦ ਬਿਆਨ ਕਰ ਰਹੀਆਂ ਨੇ ਕਿਸ ਤਰ੍ਹਾਂ ਦਾ ਜਿਹੜਾ ਕਿ ਮਾਹੌਲ ਹੈ ਉਹ ਇੱਥੇ ਦੇਖਣ ਨੂੰ ਮਿਲ ਰਿਹਾ।
ਤਾਂ ਜਿਹੜੇ ਕਿਸਾਨ ਨਾਲ ਲੱਗਦੇ ਖੇਤਾਂ 'ਚੋਂ ਬਾਰਡਰ ਪਾਰ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਉਹਨਾਂ ਤੇ ਵੀ ਜਿਹੜੇ ਕਿ ਅਥਰੂ ਗੈਸ ਦੇ ਗੋਲੇ ਨੇ ਉਹ ਛੱਡੇ ਜਾ ਰਹੇ ਨੇ। ਤਾਂ ਕਿਸਾਨਾਂ ਦਾ ਇਹ ਕਹਿਣਾ ਕਿ ਹੁਣ ਸਿੱਧੀਆਂ ਜਿਹੜੀਆਂ ਗੋਲੀਆਂ ਨੇ ਉਹਨਾਂ ਤੇ ਚਲਾਈਆਂ ਜਾ ਰਹੀਆਂ ਨੇ। ਬਹੁਤ ਸਾਰੇ ਕਿਸਾਨ ਅਤੇ ਨੌਜਵਾਨ ਜਿਹੜੇ ਨੇ ਜ਼ਖਮੀ ਹੋਏ ਨੇ ਤੇ ਐਂਬੂਲੈਂਸਾਂ ਲਗਾਤਾਰ ਪਹੁੰਚ ਰਹੀਆਂ ਨੇ। 20 ਮਿੰਟ ਤੋਂ ਵੱਧ ਦਾ ਸਮਾਂ ਹੋ ਚੁੱਕਾ ਹੈ। ਲਗਾਤਾਰ ਤੁਸੀਂ ਆਵਾਜ਼ਾਂ ਸੁਣ ਸਕਦੇ ਹੋ, ਠਾਹ ਠਾਹ ਦੀਆਂ ਆਵਾਜ਼ਾਂ ਆ ਰਹੀਆਂ ਨੇ। ਖੇਤਾਂ ਦੇ ਵਿੱਚ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। 20 ਤੋਂ 25 ਮਿੰਟ ਹੋ ਗਏ ਨੇ, ਲਗਾਤਾਰ ਅਥਰੂ ਗੈਸ ਦੇ ਗੋਲੇ ਅਤੇ ਗੋਲੀਆਂ ਜਿਹੜੀਆਂ ਨੇ ਉਹ ਚਲਾਈਆਂ ਜਾ ਰਹੀਆਂ ਨੇ। ਪਾਣੀ ਦੀਆਂ ਬੁਛਾਰਾਂ ਕਿਸਾਨਾਂ ਤੇ ਚਲਾਈਆਂ ਗਈਆਂ ਨੇ। ਧੂੰਆਂ ਹੀ ਧੂੰਆਂ ਜਿਹੜਾ ਕਿ ਨਜ਼ਰ ਆ ਰਿਹਾ ਹੈ। ਤਾਂ ਤੁਸੀਂ ਦੇਖ ਸਕਦੇ ਹੋ। ਤਾਂ ਸਥਿਤੀ ਕਾਫੀ ਤਣਾਅਪੂਰਨ ਬਣਦੀ ਹੋਈ ਨਜ਼ਰ ਆ ਰਹੀ ਹੈ। ਆਵਾਜ਼ਾਂ ਤੁਸੀਂ ਸੁਣ ਸਕਦੇ ਹੋ। ਤਾਂ ਲਗਾਤਾਰ ਠਾਹ ਠਾਹ ਦੀਆਂ ਜਿਹੜੀਆਂ ਕਿ ਆਵਾਜ਼ਾਂ ਨੇ ਉਹ ਸੁਣਾਈ ਦੇ ਰਹੀਆਂ ਨੇ। ਨਿਹੱਥੇ ਕਿਸਾਨਾਂ ਦੇ ਉੱਤੇ ਹਰਿਆਣਾ ਪੁਲਿਸ ਅਤੇ ਸੁਰੱਖਿਆ ਦੀਆਂ ਵੱਖ-ਵੱਖ ਟੁਕੜੀਆਂ ਦੇ ਵੱਲੋਂ ਅਟੈਕ ਹੈ ਉਹ ਕਰ ਦਿੱਤਾ ਗਿਆ। ਤਾਂ ਤੁਸੀਂ ਦੇਖ ਸਕਦੇ ਹੋ, ਇੱਕ ਤੋਂ ਬਾਅਦ ਇੱਕ ਐਂਬੂਲੈਂਸ ਜ਼ਖਮੀਆਂ ਨੂੰ ਨੇੜੇ ਦੇ ਹਸਪਤਾਲਾਂ ਦੇ ਵਿੱਚ ਲਿਜਾਇਆ ਜਾ ਰਿਹਾ ਤਾਂ ਜੋ ਉਹਨਾਂ ਦਾ ਇਲਾਜ ਆ ਉਹ ਕੀਤਾ ਜਾ ਸਕੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਥਿਤੀ ਕਿਸ ਤਰ੍ਹਾਂ ਦੀ ਬਣੀ ਹੋਈ ਹੈ। ਤਾਂ ਦੇਖ ਸਕਦੇ ਹੋ ਤੁਸੀਂ, ਇੱਕ ਤੋਂ ਬਾਅਦ ਇੱਕ ਐਂਬੂਲੈਂਸ ਪਹੁੰਚ ਰਹੀ ਹੈ। ਤਾਂ ਬਹੁਤ ਸਾਰੇ ਨੌਜਵਾਨ ਜ਼ਖਮੀ ਹੋ ਚੁੱਕੇ ਨੇ, ਜਿਨ੍ਹਾਂ ਨੂੰ ਹੁਣ ਇਲਾਜ ਦੇ ਲਈ ਨੇੜੇ ਦੇ ਹਸਪਤਾਲਾਂ ਦੇ ਵਿੱਚ ਲਿਜਾਇਆ ਜਾ ਰਿਹਾ ਹੈ। ਤਾਂ 20 ਤੋਂ 25 ਮਿੰਟ ਹੋ ਗਏ ਨੇ, ਲਗਾਤਾਰ ਹਰਿਆਣਾ ਵਾਲੀ ਸਾਈਡ ਤੋਂ ਅਥਰੂ ਗੈਸ ਦੇ ਗੋਲੇ ਅਤੇ ਕੁਝ ਕਿਸਾਨ ਆਗੂ ਇਹ ਵੀ ਕਹਿ ਰਹੇ ਨੇ, ਕਿਸਾਨ ਨੌਜਵਾਨ ਇਹ ਵੀ ਕਹਿ ਰਹੇ ਨੇ ਕਿ ਉਹਨਾਂ ਦੇ ਉੱਤੇ ਸਿੱਧੀਆਂ ਜਿਹੜੀਆਂ ਗੋਲੀਆਂ ਨੇ ਉਹ ਚਲਾਈਆਂ ਗਈਆਂ। ਹਜੇ ਵੀ ਜਿਹੜੀਆਂ ਨੇ ਆਵਾਜ਼ਾਂ ਨੇ ਉਹ ਆ ਰਹੀਆਂ ਨੇ, ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਤਾਂ ਬਹੁਤ ਸਾਰੇ ਨੌਜਵਾਨ ਜ਼ਖਮੀ ਹੋਏ ਨੇ। ਕੈਮਰਾ ਪਰਸਨ ਸਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਖਨੌਰੀ ਬਾਰਡਰ।